ਕੀ ਗੱਲ ਹੋਈ ਆ?
ਇੱਥੇ ਅਖੰਡ ਪਾਠ ਦਾ ਭੋਗ ਚੱਲਣ ਡਿਆ ਸੀ ਤੇ ਛੱਤ ਡਿੱਗ ਪਈ, ਮਲਬਾ ਉੱਤੋਂ ਡਿੱਗ ਪਿਆ ਵਾ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਲੋਕਾਂ ਦਾ। ਤੇ ਜਿੰਨੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਆ, ਬੈਲੈਂਸ ਨੂੰ ਅਪੀਲ ਕੀਤੀ ਆ, ਉਹ ਗੱਡੀਆਂ ਚਾਰ ਆ ਰਹੀਆਂ, ਹੋਰ ਵੀ ਪਹੁੰਚ ਕੇ ਇੱਥੇ ਲੋਕ ਥੱਲੇ ਜਿਹੜੇ ਥੱਲੇ ਆਏ ਉਹਨਾਂ ਨੂੰ ਕੱਢਿਆ ਜਾਵੇ ਤੇ ਜਿਹੜੇ ਆ ਜਿਨ੍ਹਾਂ ਲੱਤਾਂ ਬਾਹਾਂ ਟੁੱਟੀਆਂ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਵੇ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਬਹੁਤ ਹੋਇਆ ਵਾ, ਜੇ ਨਿਕਲਣ ਡਏ, ਲੱਤਾਂ ਬਾਹਾਂ ਬਹੁਤ ਟੁੱਟ ਗਈਆਂ ਕਾਫੀ ਲੋਕਾਂ ਦੀਆਂ।
ਪ੍ਰੋਗਰਾਮ ਕੀ ਇੱਥੇ?
ਅਖੰਡ ਪਾਠ ਦਾ ਭੋਗ ਜੀ।
ਅਖੰਡ ਪਾਠ ਦਾ ਭੋਗ।
ਹਾਂਜੀ ਹਾਂਜੀ।
ਇਹ ਕੀ ਲੈਂਟਰ ਹੀ ਗਈ?
ਨਹੀਂ, ਬਾਲੇ ਦੀ ਛੱਤ ਸੀ।
ਇਹ ਬਾਲੇ ਛੱਤ ਸੀ?
ਹਾਂਜੀ ਹਾਂਜੀ।
ਕਿੰਨੇ ਕੋਈ ਜਿਹੜੇ ਵਿਅਕਤੀ ਥੱਲੇ ਆਏ ਆ?
ਅਜੇ ਨਿਕਲਣ ਡਏ, ਮਲਬਾ ਕੱਢਣ ਡਏ ਬਾਬੀ ਕਾਫੀ 40।
ਪ੍ਰਸ਼ਾਸਨ ਦਾ ਅਧਿਕਾਰੀ ਕੋਈ ਮੌਕੇ ਤੇ ਪਹੁੰਚਾ?
ਨਹੀਂ, ਅਜੇ ਨਹੀਂ, ਹੁਣੇ ਡਿੱਗਾ ਇਹ, ਫੋਨ ਲਾਉਂਦੇ ਨੂੰ ਕੰਮ ਤੇ ਪਹੁੰਚਦੇ ਜੀ।
ਮੇਰਾ ਨਾਂ ਜਸਵਿੰਦਰ ਸਿੰਘ ਆ ਜੀ।
ਹਾਂਜੀ, ਕੀ ਗੱਲ ਹੋਈ ਆ?
ਇੱਥੇ ਵੀਰ ਜੀ ਲਵਪ੍ਰੀਤ ਦਾ ਮੁੰਡਾ ਲਵਲੀ ਵੈਲਡਿੰਗ ਦਾ ਕੰਮ ਕਰਦਾ, ਉਹਦੀ ਦੁਕਾਨ ਆ ਤੇ ਉਹਨੇ ਅਖੰਡ ਪਾਠ ਸਾਹਿਬ ਦਾ ਅੱਜ ਭੋਗ ਪਵਾਇਆ ਜੀ। ਤੇ ਕੁਝ ਥਾਂ ਤੇ ਲੈਂਟਰ ਤੇ ਕੁਝ ਥਾਂ ਤੇ ਗਾਡਰ ਬਾਲੇ ਸੀ। ਉਹ ਸੰਗਤ ਜ਼ਿਆਦੀ ਹੋਣ ਕਰਕੇ ਤੇ ਉਹ ਜਿਹੜੀ ਛੱਤ ਉਹ ਡਿੱਗ ਪਈ ਆ ਜੀ। ਉਸ 40-50 ਦੇ ਕਰੀਬ ਜਿਹੜੀ ਥੱਲੇ ਸੰਗਤਾਂ ਬੈਠੀਆਂ ਸੀ ਉਹ ਥੱਲੇ ਆ ਗਈਆਂ ਤੇ ਕਾਫੀ ਨੁਕਸਾਨ ਹੋਇਆ ਜੀ। ਹੁਣ ਅਜੇ ਜਿਹੜੇ ਬੱਚੇ ਆ, ਬੱਚੇ ਤੇ ਅਜੇ ਬਾਹਰ ਨਹੀਂ ਅਸੀਂ ਕੱਢ ਪਾਏ। ਸਾਰੇ ਵੀਰ ਸਹਿਯੋਗ ਲਾਉਂਦੇ ਆ, ਮਿਹਨਤ ਕਰਨ ਦੇ ਆ। ਕਈਆਂ ਦੀ ਲੱਤ ਟੁੱਟ ਗਈ, ਕਿਸੇ ਦੀ ਬਾਂਹ, ਕਿਸੇ ਦੇ ਸਿਰ 'ਚ ਸੱਟ ਲੱਗ ਗਈ ਆ। ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਐਂਬੂਲੈਂਸ, ਸਰਕਾਰੀ ਹਸਪੀਟਲ ਗੱਲ ਹੋਈ ਹੈ, ਚਾਰ ਐਂਬੂਲੈਂਸ ਕਹਿੰਦੇ ਭੇਜ ਰਹੇ ਆ। ਵੇਖੋ ਹੁਣ ਕਦੋਂ ਆਉਂਦੀ ਹੈ ਜੀ।